ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਵੈੜ ਆ ਤੇ ਇੱਕ ਤੋਕੜ ਆ, ਮਹੀਨੇ ਕੁ ਦਾ ਟੀਕਾ ਲੱਗਿਆ ਵਾਗਾ, ਇੱਕ ਗੱਬਣ ਆ, ਥੋੜੇ ਦਿਨ ਲੈਂਦੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਾਈ ਜੱਗੂ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਕਿਹੜਾ ਰਹਿੰਦਾ ਵੀਰੇ?
ਗੌਂਟੀ ਆ ਜਾਂਦੀ ਬਾਈ, ਇਧਰ ਸਲਾਦਪੁਰ ਆ ਜਾਂਦਾ ਤੇ ਨੇੜੇ ਗਿੱਲਾਂ ਵਾਲਾ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਬਾਹਠ ਅੱਠ ਬੱਤੀ ਛਿਆਨਵੇਂ ਛੇ ਸੌ ਚਾਰ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਇਧਰੋਂ ਸ਼ੁਰੂ ਕਰੀਏ ਕਿ ਇਧਰੋਂ?
ਇਧਰੋਂ ਕਰ ਲੈਂਦੇ ਬਾਈ ਸੂਈ ਵੀ ਤੋਂ।
ਚਲੋ ਇਧਰੋਂ ਕਰ ਲਓ ਵੀਰੇ। ਵੀਰੇ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਕਰਮ?
ਇਹ ਬਾਈ ਤੀਜਾ ਸੂਆ ਗਈ,
ਤੀਜਾ ਸੂਆ ਸੂਈ ਆ। ਕਦੋਂ ਸੂਈ ਆ ਵੀਰੇ?
ਇਹ ਰਾਤ ਹੀ ਸੂਈ ਆ ਬਾਈ।
ਰਾਤ ਹੀ ਸੂਈ ਆ। ਜੇਰ ਵਗੈਰਾ ਓਕੇ ਆ?
ਹਾਂ ਬਾਈ, ਆਪਣੇ ਕੋਲ ਵੀਡੀਓ ਬਣੀ ਵੀ ਹੈ ਸਾਰਾ ਕੁਝ।
ਜੇਰ ਦੀ ਬਾਈ ਕਹਿੰਦਾ ਵੀਡੀਓ ਬਣੀ ਵੀ ਆ। ਤੇ ਬੱਚਾ ਬਾਈ ਕੀ ਦਿੱਤਾ?
ਹਾਂ, ਬੱਸੀ ਆ ਬਾਈ।
ਬੱਸੀ ਬਹੁਤ ਕੁਆਲਿਟੀ ਦਿੱਤੀ ਆ ਕਰਮ ਵਾਲੀ ਨੇ, ਹਨਾ?
ਹਾਂ ਬਾਈ, ਹਾਂ
ਬੱਸੀ ਦੇਖ ਲਓ, ਲੱਗਦੀ ਨਹੀਂ ਕਰਮ ਵਾਲੀ ਜਿਵੇਂ ਰਾਤ ਸੂਈ ਐ ਲੱਗਦੀ ਆ ਪੰਜਾਂ ਛੇਆਂ ਦਿਨਾਂ ਦੀ ਬੱਸੀ ਹੋਵੇ ਨਾ, ਬਹੁਤ ਬਰੀਡ ਦੀ ਬੱਸੀ ਦਿੱਤੀ ਆ।
ਹਾਂ ਹਾਂ
ਤੇ ਬਾਈ ਕਿੰਨਾ ਕੁ ਬੋਲਾ ਕੱਢਿਆ?
ਬਾਈ, ਢਾਈ ਤਿੰਨ ਕਿਲੋ ਕੱਢਿਆ ਹੈਗਾ ਆਪਾਂ, ਐਵੇਂ ਕਹੀਏ।
ਢਾਈ ਤਿੰਨ ਲੀਟਰ ਬੋਲਾ ਕੱਢਿਆ ਹੈਗਾ।
ਹਾਂ ਬਾਈ, ਤੜਕੇ ਕੱਢਿਆ।
ਠੀਕ ਆ, ਤੜਕੇ ਕੱਢਿਆ।
ਹਾਂ, ਰਾਤ ਨਹੀਂ ਬਾਈ, ਰਾਤ ਤਾਂ ਇਹ ਛੇ ਕੁ ਵਜੇ ਸੂਈ ਹੈਗੀ।
ਰਾਤ ਵੀਰੇ ਛੇ ਵਜੇ ਸੂਈ ਆ।
ਹਾਂ
ਤੇ ਅੱਡਰ ਕਰਮ ਵਾਲੀ ਨੇ ਬਹੁਤ ਕਮਾਲ ਦਾ ਤਿਆਰ ਕਰਿਆ ਯਾਰ, ਹਨਾ?
ਹਾਂ ਬਾਈ।
ਲੈ ਬਾਈ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਆ। ਠੰਡੀ ਸੀਲ ਕਿਵੇਂ ਭਰਾ?
ਬਾਈ ਪੂਰੀ ਜਮਾ ਐਨ, ਕੋਈ ਵਾਸਤੇ ਨਹੀਂ ਲਾ
ਲੈ ਬਾਈ ਸਹੀ ਗੱਲ ਆ ਬਾਈ ਦੀ, ਲੈ ਜਮਾ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਹਨਾ, ਜਿਵੇਂ ਮਰਜ਼ੀ ਆ।
ਲੈ ਧਾਰਾ ਧੂਰਾ ਮਾਰ ਦਿੰਦੇ, ਬਿਨਾਂ ਬੱਸੀ ਤੋਂ ਮਾਰ ਦਿੰਦੇ ਆਪਾਂ ਧਾਰ।
ਠੀਕ ਆ ਬਾਈ।
ਲੈ ਲੈ
ਬਾਈ ਕਹਿੰਦਾ ਬਿਨਾਂ ਵੱਛੀ ਤੋਂ ਧਾਰਾ ਮਾਰ ਦਿੰਦੇ ਆ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਕਰਮ ਵਾਲੀ ਕਿੰਨੀ ਆ। ਯਾਰ ਮੈਂ ਕਹਿੰਦਾ ਧਾਰ ਹੀ ਬਹੁਤ ਚੰਗੀ ਆ ਬਾਈ, ਹਨਾ?
ਲੈ ਬਾਈ, ਮੱਸੀ ਮੋਟਰ ਆ ਬਾਈ।
ਲੈ ਬਾਈ ਮੱਸੀ ਮੋਟਰ ਵਰਗੀ ਧਾਰ ਆ ਬਾਈ, ਧਾਰ ਚੈੱਕ ਕਰ ਲਓ, ਬੜੀ ਕਮਾਲ ਦੀ ਧਾਰ ਆ ਕਰਮ ਵਾਲੀ ਦੀ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਨਿਬੜਦੀ ਬਹੁਤ ਹੂਰੇ।
ਹਾਂ, ਕੋਈ ਪੂਰ ਨਹੀਂ, ਕੋਈ ਸਰਲਾ ਨਹੀਂ। ਲੈ ਹਾਂ ਬਾਈ, ਮੋਟੀ ਧਾਰ ਆ ਗਈ।
ਲੈ ਬਾਈ ਚੈੱਕ ਕਰ ਲਓ, ਕਮਾਲ ਦੀ ਧਾਰ ਆ, ਠੰਡੀ ਸੀ ਲੈਣੀ ਆ।
ਹਾਂ, ਕੋਈ ਮਾਰ ਜਮਾ ਹੀ ਨਹੀਂ ਮੈਂ ਕਿਹਾ।
ਕੋਈ ਵੀਰ ਨੇ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ ਵੀਰ ਨੇ, ਇੰਨੀ ਠੰਡੀ ਸੀਲ ਆ।
ਹਾਂ,
ਭਰਾ ਖੋਲ ਦੇ ਨੇ, ਤੋੜ ਦੇ ਕਰਮ ਵਾਲੀ ਨੂੰ ਖੋਲ ਕੇ। ਅੱਡਰ ਬਹੁਤ ਕਮਾਲ ਦਾ ਤਿਆਰ ਕਰਿਆ ਕਰਮ ਵਾਲੀ ਨੇ, ਜਿੰਨਾ ਮੂਹਰ ਨੂੰ ਓਨਾ ਹੀ ਮਗਰ ਨੂੰ ਆ, ਇੱਕੋ ਜਿਹਾ ਅੱਡਰ ਆ, ਕੋਈ ਉੱਚਾ ਨੀਵਾਂ ਨਹੀਂ, ਨਾ ਥਣਾਂ ਦਾ ਫਰਕ ਆ, ਪੂਰਾ ਮੱਝਾਂ ਵਰਗਾ ਪੂਰੀ ਵਿੱਥੀ ਤੇ ਥਣ ਲੱਗਾ, ਬਹੁਤ ਕਮਾਲ ਦਾ ਥਣ ਲੱਗਾ ਕਰਮ ਵਾਲੀ ਦੇ। ਤੇ ਭਰਾ ਫਿਰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਦਾ?
ਦੁੱਧ ਦੇ ਦੂ ਬਾਈ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਲੀਟਰ ਦੁੱਧ ਪਾ ਦੂਗੀ।
ਹਾਂ ਹਾਂ ਬਾਈ।
ਪਿਛਲੇ ਸੂਏ ਦਾ ਕਿੰਨਾ ਕੁ ਰਿਕਾਰਡ ਸੀ?
ਬਾਈ ਸੋਲਾਂ ਕੁ ਕਿਲੋ ਦਾ ਰਿਕਾਰਡ ਹੈ ਇਹਦਾ।
ਸੋਲਾਂ ਲੀਟਰ ਦੁੱਧ ਕਰਮ ਵਾਲੀ ਨੇ ਪਾਇਆ ਹੈਗਾ ਕੰਡੇ ਵਾਲਾ ਹੈ।
ਹਾਂ ਹਾਂ
ਬਾਕੀ ਬੱਚਾ ਬੱਸੀ ਆ, ਬੱਸੀ ਵੀ ਕਰਮ ਵਾਲੀ ਨੇ ਬਹੁਤ ਕੁਆਲਿਟੀ ਦੀ ਬੱਸੀ ਪਾਈ ਆ, ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ ਬੱਸੀ ਨੇ ਵੀ।
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼?
ਮੁੱਲ ਬਾਈ ਜਾਇਜ਼ ਹੀ ਹੈ ਇਹਦਾ, ਬਿਆਲੀ ਹਜ਼ਾਰ ਰੁਪਇਆ।
ਹਾਂ ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ।
ਹਾਂ ਹਾਂ
ਬਾਕੀ ਥਣ ਥੁਣ ਠੀਕ ਆ, ਲੈ ਪਸਮਾ ਕਰਕੇ ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਤਿਆਰ ਕਰਿਆ।
ਕੋਈ ਨਾ ਆਏਗਾ ਤਾਂ ਬਾਈ ਮਾਨਤਾਨ ਕਰਦਾ ਕੋਈ ਗੱਲ। ਹਾਂ
ਬਾਕੀ ਅੱਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾਗਾ, ਬਾਕੀ ਮੁੱਲ ਵੀ ਜਾਇਜ਼ ਆ। ਬਾਕੀ ਬਾਈ ਮਾਨਤਾਨ ਹੋ ਜੂ ਆਏਗਾ।
ਹਾਂ ਬਈ ਆ ਖੁੱਲਾ ਕਰਦਾ ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਭਰਾ, ਬਾਈ ਕਹਿੰਦਾ ਮਾਨਤਾਨ ਖੁੱਲਾ ਕਰ ਦਿਆਂਗੇ।
ਹਾਂ
ਅੱਗੇ ਬਾਈ ਦੋ ਨੰਬਰ, ਇਹਦੀ ਕੀ ਡਿਟੇਲ ਆ?
ਇਹ ਬਾਈ ਇੱਕ ਮਹੀਨਾ ਤੇ ਬਾਈ ਦਿਨ ਇਹਨੂੰ ਟੀਕਾ ਭਰਾਈ ਨੂੰ ਹੋ ਗਏ।
ਇੱਕ ਮਹੀਨਾ ਬਾਈ ਦਿਨ ਇਹਨੂੰ ਟੀਕਾ ਭਰਾਏ ਨੂੰ ਹੋ ਗਏ,
ਹਾਂ ਨੌ ਕਿਲੋ ਦੁੱਧ ਆ ਜਮਾ ਤਿਆਰ, ਜਮਾ ਤਿਆਰ ਦੁੱਧ ਦਸ ਕਿਲੋ ਹੀ ਆ, ਨੌ ਕਿਲੋ ਦੀ ਆਪਣੀ ਗਰੰਟੀ ਆ।
ਨੌ ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ। ਠੀਕ ਆ, ਨੌ ਕਿਲੋ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ।
ਹਾਂ ਸੀਲ ਠੰਡੀ, ਉਹ ਠੰਡੀ ਸੀਲ ਆ ਬਾਈ ਬਾਈ ਲੈ।
ਠੰਡੀ ਸੀ ਭਰਾ ਕਿਵੇਂ ਆ? ਲੈ ਬਾਈ ਹਜੇ ਚੈੱਕ ਤਾਂ ਭਰਾ ਆਉਂਦੀ ਨਹੀਂ ਪਰ ਹਨਾ।
ਹਾਂ ਚੈੱਕ ਚ ਨਹੀਂ ਆਉਂਦੀ ਬਈ ਯਾਰ।
ਲੈ ਬਾਈ ਥਣ ਚੈੱਕ ਕਰ ਲਾ, ਮੁੱਠੀ ਵਾਲਾ ਥਣ ਆ, ਦੁੱਧ ਵਾਲੀ ਨਾੜ ਵੀ ਕਰਮ ਵਾਲੀ ਤੇ ਬਹੁਤ ਚੰਗੀ ਹੈਗੀ,
ਹੂੰ ਬਾਕੀ ਬਈ ਕੱਦ ਕਾਠ ਬਹੁਤ ਹੈਗਾ।
ਕੱਦ ਕਾਠ ਵੀ ਬਹੁਤ ਆ ਬਾਈ।
ਹਾਂ ਹਾਂ
ਬਾਕੀ ਬਰੀਕੀ ਜਾ ਬੈੜ, ਦੁੱਧ ਜੇ ਸਮਾਈ ਹੋ ਗਈ ਮੈਂ ਕਹਿਣਾ ਹੋਰ ਵੀ ਬਾਜੂ ਹਨਾ।
ਦੁੱਧ ਦਾ ਬਈ ਹੋਰ ਵੀ ਬਾਜੂ ਆਪਣੇ ਕੋਲ ਕੱਲ ਹੀ ਆਈ ਹੈ ਬਈ ਇਹ।
ਠੀਕ ਆ, ਕੱਲ ਹੀ ਇਹ ਕੁਛ ਪਸ਼ੂ ਜੀ ਦਾ ਵੀ ਕਰ ਦਿੰਦਾ ਹਨਾ।
ਹਾਂ ਹਾਂ ਕੱਲ ਹੀ ਆਈ ਹੈ, ਆਪਾਂ ਐਵੇਂ ਕਹਿ ਦਈਏ
ਹੂੰ ਲੈ ਬਾਈ ਤੋਰਾ ਤਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਬਾਕੀ ਬਰੀਕੀ ਚ ਵੈੜ ਆ ਗਈ, ਪਤਲੇ ਜਿਹੇ ਪਿੰਡੇ ਦੀ ਵੈੜ ਆ ਗਈ। ਬਾਕੀ ਟੀਕਾ ਲੱਗੇ ਨੂੰ ਵੀ ਟਾਈਮ ਹੋ ਗਿਆ ਬਾਈ, ਇਹ ਨਹੀਂ ਪਤਾ ਗੱਭਣ ਹੋਵੇ ਹਨਾ।
ਬਾਈ ਸੌ ਪਰਸੈਂਟ ਹੋਊਗੀ।
ਠੀਕ ਆ, ਬਾਈ ਕਹਿੰਦਾ ਸੌ ਪਰਸੈਂਟ ਗੱਭਣ ਹੋਊਗੀ, ਬਾਕੀ ਇਹ ਚੈੱਕ ਚ ਨਹੀਂ ਹੁੰਦੀ।
ਹਾਂ ਹੂੰ ਹਾਂ ਬਾਈ ਖਾਲੀ ਵਾਲਾ ਮੁੱਲ ਹੀ ਹੋਊਗਾ, ਹੈ ਤਾਂ ਸੌ ਪਰਸੈਂਟ ਗੱਭਣ ਆ ਜੀ।
ਫਿਰ ਖਾਲੀ ਵਾਲਾ ਮੁੱਲ ਹੀ ਹੋਊ ਭਰਾ ਫਿਰ। ਠੀਕ ਆ, ਲੈ ਠੀਕ ਆ, ਸਵੇਰ ਦੀ ਚਵਾਈ ਕਰੀ ਵੀ ਹੋਊ ਨਾ ਵੀਰੇ।
ਹਾਂ ਹਾਂ ਬਈ ਕਰੀ ਵੀ ਆਪਣੀ।
ਠੀਕ ਆ, ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਅੱਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ, ਇੱਕੋ ਜਿਹਾ ਥਣ, ਚਾਰੇ ਥਣ ਪੂਰੀ ਵਿੱਥੀ ਦਾ।
ਹਾਂ
ਲੈ ਬਾਈ ਅੱਡਰ ਚੈੱਕ ਕਰਾ ਦੇ, ਠੰਡੀ ਸੀਲ ਕਰਮ ਵਾਲੀ ਫੁੱਲ ਆ। ਧਾਰ ਕਿਵੇਂ ਆ ਭਰਾ?
ਧਾਰ ਬਾਈ ਜਮਾ ਪੋਲੀ, ਕੋਈ ਭੂਰ ਨਹੀਂ ਕੋਈ ਛਿੱਟਾ ਨਹੀਂ।
ਧਾਰ ਬਾਈ ਕਹਿੰਦਾ ਜਮਾ ਪੋਲੀ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹਾਂ
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਇਹਦਾ?
ਮੁੱਲ ਬਾਈ ਕਰਾਉਣ ਨੂੰ ਕੁਛ ਕਰਾ ਲਈਏ ਆਪਾਂ ਛੱਬੀ ਹਜ਼ਾਰ ਦੀ ਦੇਣੀ ਹੈ।
ਹੂੰ ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ, ਜੇ ਗੱਬਣ ਹੋਈ ਤਾਂ ਇਹਨੇ ਆਪਦਾ ਮੁੱਲ ਮੋੜ ਜਾਣਾ।
ਹਾਂ ਹਾਂ ਬਾਈ
ਮੁੱਲ ਇਹ ਕਰਮ ਵਾਲੀ ਹੁਣ ਵੀ ਮੋੜ ਦੂਗੀ, ਕਿਉਂਕਿ ਇਹ ਦੁੱਧ ਵੀ ਹੋਰ ਵੱਧ ਜਾਣਾ, ਨੌ ਲੀਟਰ ਦਸ ਆ ਬਾਈ ਕਹਿੰਦਾ ਆਪਾਂ ਨੌ ਕਹਿ ਕੇ ਦੇਣੀ ਹੈਗੀ।
ਹਾਂ ਹੂੰ
ਤੇ ਊਂ ਵੀ ਠੰਡੀ ਸੀਲਾ ਬੁੜੀ ਝੋਲੇ ਬੰਦਾ ਝੋਲੇ।
ਬਸ ਇਹ ਚ ਬਾਈ ਸੋੜ ਹੀ ਹੋਊਗੀ, ਬਾਹਲਾ ਨਹੀਂ ਇਹ ਚ ਕੋਈ।
ਠੀਕ ਆ ਬਾਈ, ਛੱਬੀ ਹਜ਼ਾਰ ਚ ਬਾਈ ਕਹਿੰਦਾ ਸੋੜ ਹੀ ਹੋਊਗੀ ਹਨਾ ਬਾਈ।
ਹਾਂ ਹਾਂ ਬਾਈ
ਠੀਕ ਆ ਬਾਈ, ਅੱਗੇ ਬਾਈ ਲਾਸਟ ਤੇ ਤਿੰਨ ਨੰਬਰ,
ਇਹ ਬਾਈ ਸੱਤ ਮਹੀਨਿਆਂ ਦੀ ਗੱਭਣ ਹੈਗੀ
ਸੱਤਾਂ ਮਹੀਨਿਆਂ ਦੀ ਗੱਭਣ ਆ ਗਈ,
ਤੇ ਦਸ ਕਿਲੋ ਦੁੱਧ ਹੈਗਾ।
ਦਸ ਕਿਲੋ ਦੁੱਧ ਆ।
ਹਾਂ
ਤੇ ਹੁਣ ਤਾਂ ਵੀਰੇ ਹੁਣ ਡਰਾਈ ਕਰਨ ਦਾ ਟਾਈਮ ਹੀ ਆ ਹਨਾ।
ਹਾਂ ਡਰਾਈ ਬਾਹਰ ਡਰਾਈ ਕਰਨ ਦੀ ਹੈ।
ਠੀਕ ਆ, ਤੇ ਘਰ ਦੀ ਵਹਿੜੀ ਆ।
ਹਾਂ ਇਹ ਆਪਣੇ ਘਰ ਦੀ ਹੈਗੀ। ਹਾਂ ਦੁੱਧ ਬਾਈ ਸੋਲਾਂ ਕਿਲੋ ਸੀ ਇਹਦੇ ਥੱਲੇ।
ਤੇ ਕਿੰਨਾ ਕੁ ਦੁੱਧ ਕੱਢਿਆ ਵੀਰੇ ਨੇ ਪਿਛਲੇ? ਸੋਲਾਂ ਲੀਟਰ ਦੁੱਧ ਇਹਨੇ ਕੱਢਿਆਗਾ।
ਹਾਂ ਕੱਢਿਆ ਬਾਈ।
ਐਤਕੀ ਭਰਾ ਕਿੰਨਾ ਕੁ ਦੇ ਦੂ?
ਇਹ ਕੀ ਤਾਂ ਬਾਈ ਅਠਾਰਾਂ ਉੱਨੀ ਤੇ ਜਾਊਗੀ ਬਾਈ।
ਠੀਕ ਆ, ਠੰਡੀ ਸੀਲ ਬਾਈ ਦੇ ਚੈੱਕ ਕਰ ਲਓ, ਬਾਈ ਦੇ ਘਰ ਦੀ ਵਹਿੜ ਆ।
ਹਾਂ ਹਾਂ ਲੈ ਲੈ
ਬਾਕੀ ਠੰਡੀ ਸੀਲ ਫੁੱਲ ਆ, ਜਰਸੀ ਚ ਪੈ ਜਾਂਦੀ ਆ ਵੀਰੇ ਹਨਾ।
ਹਾਂ ਬਾਈ ਜਰਸੀ ਹੈ, ਪਿਓਰ ਜਰਸੀ ਹੈਗੀ, ਛੋਟੇ ਕੰਨ ਦੀ।
ਲੈ ਬਾਈ ਫੇਸ ਚੈੱਕ ਕਰ ਲਓ, ਪਿਓਰ ਜਰਸੀ ਆ, ਛੋਟੀ ਨਾ ਮੰਨੇ, ਫੁੱਲ ਬਰੀਡ ਆ, ਫੁੱਲ ਚੰਗੀ ਆ ਗਈ, ਬਲੈਕ ਚ ਆ ਜਾਂਦੀ ਥੋੜੀ ਜਿਹੀ ਹਨਾ।
ਹਾਂ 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 ਬਾਈ ਬਲੈਕ ਚ ਹੈਗੀ।
ਬਾਈ ਇਹਨੂੰ ਵੀ ਖੋਲ ਦੇ, ਤੋਰ ਦੇ ਕਰਮ ਵਾਲੀ ਨੂੰ।
ਅੱਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਦੁੱਧ ਜਿਵੇਂ ਸੱਤਾਂ ਮਹੀਨਿਆਂ ਦੀ ਗੱਭਣ ਆ, ਹੁਣ ਹੁਣ ਵੀ ਦਸ ਲੀਟਰ ਕਰਮ ਵਾਲੀ ਚਵਾਈ ਜਾਂਦੀ ਹੈਗੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਚੰਗਾ ਦੁੱਧ ਕੱਢਿਆ ਵਾ ਕਰਮ ਵਾਲੀ ਨਾ। ਲੈ ਬਾਈ ਅੱਡਰ ਆਪਾਂ ਚੈੱਕ ਕਰਾ ਦੇਣਾ ਨੇੜੇ ਤੋਂ, ਬਹੁਤ ਕਮਾਲ ਦਾ, ਇੱਕੋ ਹੀ ਥਣਾ। ਚਵਾਈ ਭਰਾ ਕਿਵੇਂ?
ਐਨ ਜਮਾ ਬਾਈ ਗੰਨੇ ਵਰਗੀ ਆ।
ਗੰਨੇ ਵਰਗੀ ਚਵਾਈ ਆ ਬਾਈ ਕਹਿੰਦਾ, ਪਿਓਰ ਜਰਸੀ ਹੈਗੀ ਪੰਜਾਬ ਵਾਲੀ।
ਹਾਂ,
ਲੈ ਬਾਈ ਥਣ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਪੂਰੇ ਨਿਖੜਵੇਂ ਤੇ ਪੂਰੀ ਬਿੱਥੀ ਦੇ ਥਣ ਲੱਗੇਗਾ। ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ?
ਮੁੱਲ ਤਾਂ ਬਾਈ ਪਚਵੰਜਾ ਹਜ਼ਾਰ ਇਹਦਾ, ਪੰਜਾਹ ਦੀ ਦੇਣੀ ਹੈ।
ਠੀਕ ਆ। ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਿਆ, ਮੁੱਲ ਪਚਵੰਜਾ ਹਜ਼ਾਰ, ਪੰਜਾਹ ਦੀ ਦੇਣੀ ਆ।
ਹਾਂ
ਜੇ ਕਿਸੇ ਵੀਰ ਨੇ ਬੈੜ ਸਾਂਭ ਵੀ ਲਈ ਤਾਂ ਵੀ ਪੂਰੀ ਪੈਸੇ ਚੰਗੇ ਪਟਾ ਕੇ ਦਊ, ਹਨਾ।
ਹਾਂ ਬਾਈ ਹਾਂ।
ਬਾਕੀ ਆਪਾਂ ਥਣ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦਾ, ਠੰਡੀ ਸੀਲ ਬਾਕੀ ਬਾਈ ਕਹਿੰਦਾ ਫੁੱਲ ਆ। ਲੈ ਬਾਈ ਚੈੱਕ ਕਰ ਲਓ, ਹੂੰ ਬਹੁਤ ਕਮਾਲ ਦਾ ਥਣ ਆ, ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ ਵੀਰੇ।
ਹਾਂ ਬਾਈ, ਥੋੜਾ ਘਣਾ ਹੋਊਗਾ ਯਾਰ।
ਠੀਕ ਆ ਭਰਾ, ਬਾਈ ਕਹਿੰਦਾ ਮਾਨਤਾਨ ਹੋ ਜੂ, ਸਹੀ ਗੱਲ ਆ ਵੀਰੇ, ਬੈੜ ਪਲੀ ਸਮੀ ਆ ਇੰਨੀ ਚੰਗੀ ਆ ਹਨਾ।
ਹਾਂ, ਤੁਹਾਨੂੰ ਪਤਾ ਹੀ ਹੈ। ਹਾਂ, ਚੰਗੀ ਹੈਗੀ। ਹਾਂ ਹਾਂ ਹਾਂ,
ਬਾਕੀ ਦੁੱਧ ਵੀ ਬਾਈ ਕਹਿੰਦਾ ਮੂਹਰੇ ਚੰਗਾ ਪਾ ਦੂਗੀ।
ਦੁੱਧ ਬਾਈ ਚ ਆਪਾਂ ਹੈਗੀ ਸਤਾਰਾਂ ਅਠਾਰਾਂ ਆਪਣੀ ਗਾਰੰਟੀ ਹੈਗੀ।
ਠੀਕ ਆ ਭਰਾ, ਆਪਣੀ ਬਾਈ ਕਹਿੰਦਾ ਗਾਰੰਟੀ ਆ ਸਤਾਰਾਂ ਅਠਾਰਾਂ ਲੀਟਰ ਦੀ।
ਹਾਂ ਹਾਂ।
ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।